ਬਾਬਾ ਜੀ ਕੜ੍ਹੀ ਚਾਵਲ, ਰਾਜਮਾਂਹ, ਨਾਲ ਮੱਕੀ ਦੀ ਰੋਟੀ, ਸਰੋਂ ਦਾ ਸਾਗ ਬਹੁਤ ਪਿਆਰ ਨਾਲ ਖਵਾਇਆ ਜਾਂਦਾ ਜੀ। ਆਹ ਦੇਖੋ, ਆਹ ਸਾਗ ਹੈ, ਆਹ ਆਲੂ ਤੇ ਕਾਲੇ ਚਣਿਆਂ ਦੀ ਸਬਜ਼ੀ, ਕੜ੍ਹੀ ਦਿਖਾਓ। ਆਹ ਕੜ੍ਹੀ ਹੈ ਜੀ ਪਕੌੜਿਆਂ ਵਾਲੀ। ਚਾਵਲ, ਆਹ ਚਾਵਲ ਨੇ ਬਾਬਾ ਜੀ। ਇੱਧਰ ਸਾਡੇ ਬਾਬਾ ਹਰਦਿਆਲ ਸਿੰਘ ਜੀ, ਇਹ ਵੀ ਛਕਣ ਵਾਸਤੇ ਆਏ ਨੇ, ਆਏ ਦਾ ਭੋਜਨ। ਬਾਬਾ ਜੀ, ਕਿਵੇਂ ਲੱਗਿਆ?
ਬਹੁਤ ਸਵਾਦ ਹੈ।
ਰੋਜ਼ ਆਇਆ ਕਰੋ ਮਹਾਰਾਜ, ਚਰਨ ਪਾ ਜਾਇਆ ਕਰੋ। ਲੱਸੀ ਦੇ ਵਿੱਚ ਕਾਲੀ ਮਿਰਚ ਵਗੈਰਾ, ਜੀਰਾ ਭੁੰਨ ਕੇ ਪਾਇਆ ਜਾਂਦਾ। ਪ੍ਰਸ਼ਾਦਾ ਨਾਲ ਚਟਣੀ, ਗੰਢਾ, ਟੋਲ ਪਲਾਜ਼ੇ ਦੇ ਕੋਲ। ਤੁਸੀਂ ਆਪ ਬਣਾਉਂਦੇ ਪ੍ਰਸ਼ਾਦਾ?
ਹਾਂਜੀ, ਆਪ।
ਬਹੁਤ ਵਧੀਆ, ਬਹੁਤ ਸੋਹਣਾ ਲੱਗਦਾ, ਆਨੰਦ ਆਇਆ ਖਾ ਕੇ।